ਚਲਦੀ ਪਾਰਟੀ ਦੌਰਾਨ ਬਠਿੰਡਾ ਦੇ ਇੱਕ ਹੋਟਲ ਦੇ ਵਿੱਚ ਚੱਲੀਆਂ ਗੋਲੀਆਂ, ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ। ਮਿਲੀ ਜਾਣਕਾਰੀ ਮੁਤਾਬਕ ਬਠਿੰਡਾ ਦੇ ਮਾਲ ਰੋਡ ਤੇ ਸਥਿਤ ਇੱਕ ਨਿੱਜੀ ਹੋਟਲ ਦੇ ਵਿੱਚ ਬੀਤੀ ਰਾਤ ਇੱਕ ਪਾਰਟੀ ਚੱਲ ਰਹੀ ਸੀ, ਜਿਸ ਦੇ ਵਿੱਚ ਦੋ ਧਿਰਾਂ ਦੇ ਵਿੱਚ ਆਪਸੀ ਬਹਿਸ ਹੋ ਗਈ ਅਤੇ ਬਹਿਸ ਇੰਨੀ ਵੱਧ ਗਈ ਕਿ ਇੱਕ ਧਿਰ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਪੈਰ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ। ਘਟਨਾ ਦੀ ਸੂਚਨਾ ਮਿਲਣ ਤੇ ਤੁਰੰਤ ਪੁਲਿਸ ਮੌਕੇ ਤੇ ਪਹੁੰਚੀ ਅਤੇ ਘਟਨਾ ਸਥਲ ਦਾ ਜਾਇਜ਼ਾ ਲੈਣ ਤੋਂ ਬਾਅਦ ਮਾਮਲੇ ਦੇ ਉੱਪਰ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹੋਟਲ ਸੰਚਾਲਕ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ ਅਤੇ ਦੇਹ ਵਪਾਰ ਵਰਗੀਆਂ ਸੰਗੀਨ ਧਾਰਾਵਾਂ ਦੇ ਤਹਿਤ ਵੀ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਉਕਤ ਮਾਮਲੇ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਮਾਲ ਰੋਡ ਤੇ ਸਥਿਤ ਇੱਕ ਹੋਟਲ ਦੇ ਵਿੱਚ ਪਾਰਟੀ ਦੌਰਾਨ ਫਾਇਰਿੰਗ ਹੋਈ ਹੈ, ਜਿਸ ਤੇ ਉਹਨਾਂ ਦੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ।
ਸਰ, ਸਾਡੇ ਕੋਲੇ ਜੀ 21 ਤਰੀਕ ਦੀ ਸਵੇਰ ਨੂੰ ਪੰਜ ਬੰਦੇ ਜੋ ਕਿ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਉਹ ਸਾਡੇ ਕੋਲੇ ਦਾਖਲ ਹੋਏ ਆ। ਉਹਨਾਂ ਦੇ ਦੱਸਣ ਮੁਤਾਬਕ ਬਾਈਆ ਫੋਰਟ ਹੋਟਲ ਮਾਲ ਰੋਡ ਕੋਲੇ ਕੋਈ ਵਾਰਦਾਤ ਹੋਈ ਹੈ, ਜਿਸ ਵਿੱਚ ਗੋਲੀਆਂ ਚੱਲੀਆਂ ਹੈਗੀਆਂ। ਉਸ ਕਾਰਨ ਉਹ ਸਾਡੇ ਕੋਲੇ ਮੈਡੀਕਲ ਲੀਗਲ ਕਾਰਵਾਈ ਲਈ ਦਾਖਲ ਹੋਏ।
ਸਰ, ਕਿੰਨੇ ਬੰਦੇ ਦੇ?
ਗੋਲੀਆਂ ਬਾਰੇ ਤਾਂ ਹਜੇ ਕੁਝ ਕਲੀਅਰ ਨਹੀਂ ਕੀਤਾ ਜਾ ਸਕਦਾ ਹੈ, ਕਿਉਂਕਿ ਮੈਡੀਕਲ ਲੀਗਲ ਰਿਪੋਰਟ ਨੂੰ ਅਸੀਂ ਤੇ ਬੈਲਿਸਟਿਕ ਐਕਸਪਰਟ ਲਈ ਪੈਂਡਿੰਗ ਰੱਖਾਂਗੇ ਤੇ ਪਰ ਸਾਡੇ ਕੋਲੇ ਲਗਭਗ ਪੰਜ ਪੰਜ ਜਾਣੇ ਦਾਖਲ ਹੋਏ ਆ ਜੀ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਬਠਿੰਡਾ ਵਿਖੇ ਚੱਲ ਰਿਹਾ ਹੈ ਤੇ ਉਹਨਾਂ ਦਾ ਰੁਕਾ ਅਸੀਂ ਪੁਲਿਸ ਨੂੰ ਭੇਜ ਦਿੱਤਾ ਹੈ।
ਹਾਲਾਤ ਕਿਸ ਤਰ੍ਹਾਂ ਦੇ ਨੇ?
ਹਾਲਾਤ ਜੀ ਲਗਭਗ ਠੀਕ ਲੱਗ ਰਹੇ ਨੇ, ਪਰ ਹਜੇ ਉਹ ਦਾਖਲ ਨੇ, ਇਸ ਕਰਕੇ ਹਜੇ ਕੁਝ ਵੀ ਕਹਿਣਾ ਜਲਦਬਾਜ਼ੀ ਹੈ।
ਸਰ, ਜਿਹੜੀ ਫੈਮਿਲੀ ਦੇ ਉੱਪਰ ਗੋਲੀ ਵੀ ਚੱਲ ਗਈ, ਉਹਦਾ ਪਤਾ ਲੱਗ ਰਿਹਾ ਗੋਲੀ ਕਿੱਥੇ ਲੱਗੀ ਹੈ?
ਨਹੀਂ, ਉਹਨਾਂ ਦੇ ਕਾਫੀ ਜਗ੍ਹਾ ਸੱਟਾਂ ਹੈ ਜੀ। ਇਹ ਮੈਡੀਕਲ ਲੀਗਲ ਹੋਣ ਕਰਕੇ ਅਸੀਂ ਹਜੇ ਮੀਡੀਆ ਨਾਲ ਸ਼ੇਅਰ ਨਹੀਂ ਕਰ ਪਾਵਾਂਗੇ ਤੇ ਅਸੀਂ ਪੁਲਿਸ ਨੂੰ ਇਸ ਦਾ ਰੁਕਾ ਭੇਜ ਦਿੱਤਾ ਹੈ ਤੇ ਬਣਦੀ ਕਾਰਵਾਈ।
ਕਿੰਨੇ ਕੁ ਵਜੇ ਤੁਹਾਡੇ ਕੋਲ
ਲਗਭਗ 7 ਵਜੇ ਆਏ ਹੈ ਜੀ ਸਾਡੇ ਕੋਲ, ਸਵੇਰ 7 ਵਜੇ ਜੀ, 21 ਤਰੀਕ ਨੂੰ।
ਕਦੇ?
ਹਰਪ੍ਰੀਤ ਨਾਮ ਦਾ ਵਿਅਕਤੀ ਸੀਗਾ ਤੇ ਹੋਟਲ ਦੇ ਵਿੱਚ ਠਹਿਰਿਆ ਹੋਇਆ ਸੀਗਾ ਤੇ ਜਿਹੜੇ ਹੈਗੇ ਆ ਇੱਕ ਸਾਹਿਲ ਨਾਮ ਦਾ ਲੜਕਾ ਇੱਥੇ ਆਉਂਦਾ, ਨਾਲ ਉਹਦੇ ਨਾਲ ਇੱਕ ਦੋਸਤ ਸੀਗਾ ਉਹਦਾ, ਤੇ ਉਹ ਆ ਕੇ ਜਿਹੜੇ ਹੈਗੇ ਉਹਦੇ ਨਾਲ ਬਹਿਸ ਬਸਾਈ ਹੁੰਦੀ ਤੇ ਉਹਦੇ ਬਹਿਸ ਦੌਰਾਨ ਜਿਹੜਾ ਹੈਗਾ ਉਹਨਾਂ ਨੇ ਫਾਇਰ ਕਰ ਦਿੱਤਾ, ਜੋ ਹਰਪ੍ਰੀਤ ਦੇ ਪੈਰ ਦੇ ਵਿੱਚ ਲੱਗਿਆ, ਮਾਈਨਰ ਇੰਜਰੀਜ਼ ਹੈਗੀ ਹੈ। ਤੇ ਅਸੀਂ ਕੋਤਵਾਲੀ ਥਾਣੇ ਦੇ ਵਿੱਚ ਜਿਹੜਾ ਹੈਗਾ ਮੁਕੱਦਮਾ relevant section of Arms Act, attempt to murder ਤੇ ਜਿਹੜੇ ਬਾਕੀ ਮੋਰਲ ਟ੍ਰੈਫਿਕਿੰਗ ਐਕਟ ਦੇ ਸੈਕਸ਼ਨ ਜਿਹੜੇ ਹੈਗੇ ਨੇ, ਉਹਦੇ ਤਹਿਤ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਰਾਤ 2:30 ਵਜੇ।
ਗ੍ਰਿਫਤਾਰੀ ਵੀ ਕਿਸ ਤਰ੍ਹਾਂ ਦੀ ਹੋਈ? ਇਹਦੇ ਵਿੱਚ ਅਸੀਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਨਾਲ ਜਿਹੜੇ ਦੋ ਬੰਦੇ ਉੱਥੇ ਆਉਣ ਵਾਲੇ ਸੀ, ਉਹਦੇ ਨਾਲ ਨਾਲ ਜਿਹੜੇ ਹੋਟਲ ਦੇ ਸੰਚਾਲਨ ਕਰਦੇ ਆ, ਜਿਹੜਾ ਹੋਟਲ ਦੇਖ ਰੇਖ ਕਰਦੇ ਆ, ਅਸੀਂ ਉਹਨਾਂ ਤੇ ਵੀ FIR ਦਰਜ ਕੀਤੀ।
ਸਰ, ਤੁਹਾਨੂੰ ਕਦੋਂ ਪਤਾ ਲੱਗਿਆ ਇਸ ਘਟਨਾ ਦਾ? ਰਾਤ 2:30 ਵਜੇ ਦੀ ਘਟਨਾ ਹੈ ਉਹ ਦੱਸੀ ਜਾ।
ਇਹਦੇ ਸੰਬੰਧ ਵਿੱਚ ਮਾਰਨਿੰਗ ਸਾਨੂੰ ਬੰਦਾ ਆਇਆ ਸੀਗਾ ਜਿਹੜਾ ਜਿਹਦੇ ਇੰਜਰੀ ਹੋਈ ਹੈ, ਉਹ ਸਾਡੇ ਕੋਲ ਆ ਕੇ ਜਦੋਂ ਕੰਪਲੇਂਟ ਦਰਜ ਕੀਤੀ, ਸਾਡੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਦੇ ਬਿਆਨ ਅਸੀਂ ਜੋ ਵੀ ਐਸ ਪਰ ਲਾਅ ਹੈਗਾ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਵੈਪਨ ਜਿਹੜਾ ਸੀ ਲਾਇਸੈਂਸੀ ਸੀ?
ਜਦ ਦੇਖੋ, ਇਹ ਤਾਂ ਜਦੋਂ ਬੰਦੇ ਰਾਉਂਡ ਅਪ ਕੀਤੇ ਜਾਣਗੇ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਉਹਦਾ ਵੈਪਨ ਜਿਹੜਾ ਲਾਇਸੈਂਸੀ ਸੀਗਾ ਜਾਂ ਇਲੀਗਲ ਵੈਪਨ ਸੀ।
ਹਾਲਾਤ ਕਿਸ ਤਰ੍ਹਾਂ ਦੇ ਹੈ?
ਹਾਲਾਤ ਪੀਸਫੁਲ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਉਹਨਾਂ ਦੀ ਪਰਸਨਲ ਐਨਿਮਿਟੀ ਸੀਗੀ ਤੇ ਇਹ ਜਿਹੜੇ ਹੈਗੇ ਆ, ਅਸੀਂ ਨਾਲ ਨਾਲ ਉਹ ਜਿਹੜੇ ਦੋਸ਼ੀ ਨੇ ਫਾਇਰ ਕਰਨ ਵਾਲੇ, ਉਹਦੇ ਨਾਲ ਨਾਲ ਜਿਹੜੇ ਹੋਟਲ ਦਾ ਚਲਾਉਂਦੇ ਆ, ਉਹਨਾਂ ਦੇ ਵੀ FIR ਦਰਜ ਕਰ ਰਹੇ ਹਾਂ।
ਕਾਰਨ ਕੀ ਸੀ ਸਰ, ਬਹਿਸ ਕਿਉਂ ਹੋਈ ਹੈ ਝਗੜਾ?
ਬਹਿਸ ਦੇ ਆਪਸ ਵਿੱਚ ਪਰਸਨਲ ਕੋਈ ਦੁਸ਼ਮਣੀ ਸੀਗੀ ਇਹਨਾਂ ਦੀ।
ਕਿੰਨੇ ਜ਼ਖਮੀ ਹੋਏ ਸਰ?
ਇਹਦੇ ਵਿੱਚ ਇੱਕ ਹਰਪ੍ਰੀਤ ਨਾਮ ਦਾ ਜਿਹੜਾ ਬੰਦਾ ਉਹਦੇ ਫਾਇਰ ਲੱਗਿਆ ਪੈਰ ਦੇ ਉੱਤੇ।